ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਡਿਜ਼ਾਈਨ, ਨਵਾਂ ਜਿਹਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ ਆ ਤੇ ਦੋ ਸਲਾਈਆਂ ਆਪਾਂ ਪਾ ਲਈਆਂ ਜੀ। ਇੱਕ ਸਿੱਧੀ ਪਾ ਲਈ, ਇੱਕ ਉਲਟੇ ਪਾਸੇ ਉਲਟੀ ਪਾ ਲਈ, ਸਿੱਧੇ ਪਾਸੇ ਵੀ ਉਲਟੀ ਪਾ ਲਈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਡਿਜ਼ਾਈਨ ਬਣਾਉਣਾ। ਦੋ ਹੀ ਸਲਾਈਆਂ ਦਾ ਡਿਜ਼ਾਈਨ ਹੈ, ਦੋ ਸਲਾਈਆਂ 'ਚ ਬਣ ਕੇ ਇਹ ਕੰਪਲੀਟ ਹੁੰਦਾ ਜੀ। ਲਓ ਜੀ, ਹੁਣ ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਪਾਵਾਂਗੇ ਜੀ। ਉਲਟੀ ਉਲਟੀ ਪਾ ਕੇ ਕੰਪਲੀਟ ਕਰਾਂਗੇ ਜੀ। ਡਿਜ਼ਾਈਨ ਬਣਦਾ ਜੀ ਆਪਣਾ ਉਲਟੇ ਪਾਸਿਓਂ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਹੈ ਜੀ। ਲਓ ਜੀ, ਆਪਾਂ ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਲਈ। ਤੇ ਹੁਣ ਆਉਂਦੇ ਹਾਂ ਜੀ ਆਪਾਂ ਉਲਟੇ ਪਾਸੇ ਡਿਜ਼ਾਈਨ ਦੀ ਦੂਜੀ ਸਿਲਾਈ ਤੇ। ਲਓ ਜੀ, ਆਹ ਆਪਾਂ ਤਿੰਨ ਕੁੰਡੇ, ਤਿੰਨ ਤੋਂ ਇੱਕ ਬਣਾਵਾਂਗੇ ਜੀ। ਤਿੰਨ ਕੁੰਡਿਆਂ ਤੋਂ ਇੱਕ ਬਣਾ ਲਿਆ ਜੀ ਆਪਾਂ। ਤੇ ਹੁਣ ਧਾਗਾ ਬੈਕ ਸਾਈਡ ਕਰਾਂਗੇ ਜੀ ਤੇ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ, ਤਿੰਨ ਕੁੰਡੇ ਤੋਂ ਇੱਕ ਬਣਾਇਆ ਜੀ। ਲਓ ਜੀ, ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਉਲਟਾ, ਤੀਜਾ ਕੁੰਡਾ ਆਪਾਂ ਫੇਰ ਉਲਟਾ ਬਣਾਵਾਂਗੇ ਜੀ। ਲਓ ਜੀ, ਤੇ ਹੁਣ ਫੇਰ ਆਪਾਂ ਤਿੰਨ ਦਾ ਇੱਕ ਬਣਾਵਾਂਗੇ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਹੁਣ ਫੇਰ ਆਪਾਂ ਇੱਕ ਤੋਂ ਤਿੰਨ ਬਣਾਵਾਂਗੇ ਜੀ। ਇਸ ਤੋਂ ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਦੂਜਾ ਕੁੰਡਾ ਉਲਟਾ ਬਣਾ ਲਿਆ, ਤੀਜਾ ਕੁੰਡਾ ਫੇਰ ਸਿੱਧਾ ਬਣਾਵਾਂਗੇ ਜੀ। ਲਓ ਜੀ, ਹੁਣ ਫੇਰ ਆਪਾਂ ਤਿੰਨ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਹੁਣ ਇੱਕ ਕੁੰਡੇ ਦੇ ਤਿੰਨ ਬਣਾਵਾਂਗੇ ਜੀ। ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਦੂਜਾ ਕੁੰਡਾ ਉਲਟਾ ਬਣਾ ਲਿਆ ਜੀ, ਤੀਜਾ ਕੁੰਡਾ ਫੇਰ ਸਿੱਧਾ ਬਣਾਵਾਂਗੇ।
ਆਹ ਤਿੰਨ ਦਾ ਫੇਰ ਇੱਕ ਕਰਾਂਗੇ ਜੀ। ਦੇਖੋ, ਤੇ ਆ ਇੱਕ ਦੇ ਤਿੰਨ ਬਣਾਵਾਂਗੇ ਜੀ। ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ, ਦੂਜਾ ਉਲਟਾ ਬਣਾ ਲਿਆ ਜੀ, ਤੀਜਾ ਫੇਰ ਸਿੱਧਾ ਬਣਾਵਾਂਗੇ ਜੀ। ਲਓ ਜੀ, ਹੁਣ ਫੇਰ ਤਿੰਨ ਤੋਂ ਇੱਕ ਬਣਾਵਾਂਗੇ ਜੀ। ਦੇਖੋ ਇਸ ਤਰ੍ਹਾਂ। ਲਓ ਜੀ, ਹੁਣ ਫੇਰ ਤਿੰਨ ਤੋਂ ਇੱਕ ਤੋਂ ਤਿੰਨ ਬਣਾਵਾਂਗੇ ਜੀ। ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ, ਬੈਕ ਸਾਈਡ ਧਾਗਾ ਕਰਕੇ, ਫਿਰ ਧਾਗਾ ਆਪਣੀ ਕੰਨੀ ਕਰਾਂਗੇ ਤੇ ਕੁੰਡਾ ਉਲਟਾ ਬਣਾਵਾਂਗੇ ਜੀ। ਹੁਣ ਫੇਰ ਸਿੱਧਾ ਬਣਾਵਾਂਗੇ ਜੀ। ਲਓ ਜੀ, ਆ ਤਿੰਨ ਦਾ ਇੱਕ ਕਰਤਾ ਜੀ। ਤੇ ਹੁਣ ਆਪਾਂ ਫੇਰ ਇੱਕ ਤੋਂ ਤਿੰਨ ਬਣਾਵਾਂਗੇ ਜੀ। ਧਾਗਾ ਬੈਕ ਸਾਈਡ ਕਰ ਲਿਆ ਤੇ ਕੁੰਡਾ ਸਿੱਧਾ ਬਣਾਵਾਂਗੇ ਜੀ। ਲਓ ਜੀ, ਇੱਕ ਕੁੰਡਾ ਸਿੱਧਾ ਬਣਾ ਲਿਆ, ਧਾਗਾ ਆਪਣੀ ਕੰਨੀ ਕਰ ਲਿਆ ਤੇ ਇੱਕ ਕੁੰਡਾ ਉਲਟਾ ਬਣਾਵਾਂਗੇ ਜੀ। ਹੁਣ ਫੇਰ ਧਾਗਾ ਬੈਕ ਸਾਈਡ ਕਰਕੇ ਤਿੰਨ ਕੁੰਡੇ ਹੋ ਗਏ ਜੀ। ਹੁਣ ਫੇਰ ਆਪਾਂ ਤਿੰਨ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਹੁਣ ਆ ਗਏ ਆਪਾਂ ਸਿੱਧੇ ਪਾਸੇ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਜੀ। ਲਓ ਜੀ, ਤੇ ਚੌਥੀ ਸਿਲਾਈ ਆਪਾਂ ਸਾਰੀ ਬੁਣ ਕੇ ਕੰਪਲੀਟ ਕਰਦੇ ਹਾਂ ਜੀ ਤੇ ਫਿਰ ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਜੀ, ਇਧਰ ਕੋਈ ਡਿਜ਼ਾਈਨ ਨਹੀਂ ਬਣਦਾ, ਕੋਈ ਕੁੰਡਾ ਨਹੀਂ ਵੱਧਦਾ ਘਟਦਾ ਜੀ। ਸਿੱਧੇ ਪਾਸੇ ਸਿੱਧੇ ਪਾਸੇ ਸਾਰੀ ਉਲਟੀ ਉਲਟੀ ਸਿਲਾਈ ਨਿਕਲ ਕੇ ਕੰਪਲੀਟ ਹੁੰਦੀ ਹੈ ਜੀ। ਲਓ ਜੀ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਆਪਾਂ ਲੈ ਕੇ ਅੱਗੇ ਨਵੇਂ ਨਵੇਂ ਡਿਜ਼ਾਈਨ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਹੁਣ ਆ ਗਏ ਜੀ ਆਪਾਂ ਉਲਟੇ ਪਾਸੇ ਤੇ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਆਹ ਕੁੰਡਾ ਆਪਾਂ ਲਾ ਲਿਆ ਜੀ ਤੇ ਆਹ ਕੁੰਡੇ ਤੇ ਇੱਥੇ ਆਪਾਂ ਤਿੰਨ ਘਟਾਏ ਸੀ, ਤਿੰਨ ਤੋਂ ਇੱਕ ਬਣਾਇਆ ਸੀ ਜੀ। ਹੁਣ ਇਹ ਤੇ ਆਪਾਂ ਤਿੰਨ ਬਣਾਵਾਂਗੇ ਜੀ। ਆਹ ਦੇਖੋ, ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ, ਦੂਜਾ ਕੁੰਡਾ ਉਲਟਾ ਬਣਾਵਾਂਗੇ ਜੀ, ਤੀਜਾ ਕੁੰਡਾ ਆਪਾਂ ਫੇਰ ਸਿੱਧਾ ਲਵਾਂਗੇ ਜੀ। ਆਹ ਦੇਖੋ, ਹੁਣ ਆਪਾਂ ਤਿੰਨ ਦਾ ਇੱਕ ਬਣਾਵਾਂਗੇ ਜੀ। ਜਿਹੜੇ ਇੱਕ ਕੁੰਡੇ ਤੋਂ ਤਿੰਨ ਬਣਾਏ ਸੀ, ਉਹ ਹੁਣ ਆਪਾਂ ਘਟਾਵਾਂਗੇ ਜੀ ਇੱਥੇ। ਆਹ ਦੇਖੋ, ਇਸ ਤਰ੍ਹਾਂ। ਲਓ ਜੀ, ਤੇ ਆਹ ਕੁੰਡੇ ਤੇ ਆਪਾਂ ਤਿੰਨ ਬਣਾਵਾਂਗੇ ਜੀ। ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਉਲਟਾ, ਤੀਜਾ ਕੁੰਡਾ ਫੇਰ ਸਿੱਧਾ, ਤਿੰਨ ਦਾ ਇੱਕ ਬਣਾ ਲਿਆ। ਇੱਕ ਤੋਂ ਤਿੰਨ ਬਣਾਵਾਂਗੇ ਜੀ। ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਉਲਟਾ, ਤੀਜਾ ਕੁੰਡਾ ਫੇਰ ਸਿੱਧਾ, ਤੇ ਆ ਤਿੰਨ ਦਾ ਇੱਕ ਬਣਾਵਾਂਗੇ ਜੀ। ਤੇ ਇੱਕ ਤੋਂ ਤਿੰਨ ਬਣਾਵਾਂਗੇ ਜੀ। ਦੇਖੋ ਜੀ, ਡਿਜ਼ਾਈਨ ਬਸ ਥੋੜ੍ਹਾ ਜਿਹਾ ਹੋ ਜਾਂਦਾ ਜੀ ਚੇਂਜ ਜੀ, ਤੇ ਸੋਹਣਾ ਬਹੁਤ ਲੱਗਦਾ ਬਣ ਕੇ। ਲਓ ਜੀ, ਦੂਜਾ ਕੁੰਡਾ ਉਲਟਾ, ਤੀਜਾ ਕੁੰਡਾ ਫੇਰ ਸਿੱਧਾ। ਲਓ ਜੀ, ਆਹ ਤਿੰਨ ਦਾ ਇੱਕ ਬਣਾਵਾਂਗੇ ਜੀ। ਇਹ ਦੇਖੋ ਇਸ ਤਰ੍ਹਾਂ, ਤੇ ਆਹ ਇੱਕ ਤੇ ਆਪਾਂ ਤਿੰਨ ਬਣਾਵਾਂਗੇ ਜੀ। ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ, ਧਾਗਾ ਆਪਣੇ ਕੰਨੀ ਕਰ ਲਿਆ, ਦੂਜਾ ਕੁੰਡਾ ਉਲਟਾ, ਤੀਜਾ ਕੁੰਡਾ ਫੇਰ ਸਿੱਧਾ, ਤੇ ਆਹ ਤਿੰਨ ਦਾ ਇੱਕ ਬਣਾਵਾਂਗੇ ਜੀ। ਆਹ ਕੁੰਡੇ ਤੇ ਆਪਾਂ ਤਿੰਨ ਕੁੰਡੇ ਫੇਰ ਬਣਾਵਾਂਗੇ ਜੀ। ਧਾਗਾ ਬੈਕ ਸਾਈਡ ਕਰ ਲਿਆ, ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਦੂਜਾ ਕੁੰਡਾ ਉਲਟਾ ਬਣਾ ਲਿਆ ਜੀ, ਤੀਜਾ ਫੇਰ ਸਿੱਧਾ ਬਣਾ ਲਿਆ, ਤੇ ਆਹ ਕੁੰਡਾ ਆਪਾਂ ਲਾਸਟ ਵਾਲਾ ਸਿੱਧਾ ਬਣਾਵਾਂਗੇ ਜੀ। ਲਓ ਜੀ, ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਸਿੱਧੇ ਪਾਸੇ, ਤੇ ਇਹ ਸਿਲਾਈ ਆਪਾਂ ਤੁਹਾਨੂੰ ਸਾਰੀ ਸਿੱਧੀ ਸਿੱਧੀ ਬਣਾ, ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਲਓ ਜੀ, ਡਿਜ਼ਾਈਨ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ ਜੀ। ਜੇ ਪਲੇਨ ਬਣਾਉਣੀ ਹੈ ਜਾਕਟ ਤਾਂ ਥੱਲੇ ਇਹਦਾ ਬਾਰਡਰ ਵੀ ਬਣ ਸਕਦਾ, ਬਟਨ ਪੱਟੀ ਤੇ ਬਹੁਤ ਸੋਹਣਾ ਇਹ ਡਿਜ਼ਾਈਨ ਲੱਗਦਾ ਜੀ। ਸਾਰੀ ਦੂਜੀ ਪਲੇਨ ਬਣਾ ਲਓ ਜੀ, ਕੋਈ ਵੀ ਪ੍ਰੋਜੈਕਟ ਬਣਾਉਣਾ, ਤੇ ਜੇ ਸਾਰੇ ਪ੍ਰੋਜੈਕਟ 'ਚ ਪਾਉਣਾ ਉਹ ਵੀ ਸੋਹਣਾ ਲੱਗਦਾ ਜੀ। ਕੋਟੀ ਤੇ, ਜਾਕਟ ਤੇ, ਬੱਚਿਆਂ ਦੇ ਕਾਰਡੀਗਨ ਤੇ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹ ਡਿਜ਼ਾਈਨ ਪਾ ਸਕਦੇ ਹੋ ਜੀ, ਬਣ ਕੇ ਬਹੁਤ ਸੋਹਣਾ ਲੱਗਦਾ। ਲਓ ਜੀ, ਆਪਾਂ ਸਿਲਾਈ ਕੰਪਲੀਟ ਕਰਕੇ ਤੁਹਾਨੂੰ ਦਿਖਾਉਂਦੇ ਹਾਂ।
ਲਓ ਜੀ, ਇਹ ਸਿਲਾਈ ਆਪਾਂ ਸਾਰੀ ਕੰਪਲੀਟ ਕਰ ਲਈ ਜੀ। ਇਹ ਤਾਂ ਇਸ ਤਰ੍ਹਾਂ ਬਣਿਆ ਜੀ ਆਪਣਾ ਡਿਜ਼ਾਈਨ। ਤੇ ਤੁਹਾਨੂੰ ਦਿਖਾਉਣੇ ਆਪਾਂ ਇੱਕ ਹੋਰ ਬਣਾ ਰੱਖਿਆ ਜੀ, ਬਹੁਤ ਸੋਹਣਾ ਲੱਗਦਾ। ਆ ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਲਓ ਜੀ, ਬਹੁਤ ਸੋਹਣਾ ਬਣਦਾ ਜੀ। ਕਿਸੇ ਵੀ ਰੰਗ ਤੇ ਬਣਾ ਸਕਦੇ ਹੋ, ਕਿਸੇ ਵੀ ਉੱਨ ਨਾਲ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹਾ ਡਿਜ਼ਾਈਨ ਹੈ ਜੀ। ਜੀ ਆਹ ਦੇਖੋ ਇਸ ਤਰ੍ਹਾਂ। ਤੇ ਬਾਰਡਰ ਤੁਸੀਂ ਕਿਸੇ ਵੀ ਪ੍ਰਕਾਰ ਦਾ ਬਣਾ ਸਕਦੇ ਹੋ ਆਪਦੇ ਹਿਸਾਬ ਨਾਲ, ਤੇ ਉੱਤੇ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਦੋ ਸਲਾਈਆਂ ਦਾ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ। ਲਓ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।